ਸ਼੍ਰੀ ਰਾਮ। ਮੇਰਾ ਨਾਮ ਹੈਪੀ ਖੁੱਲਰ, ਜੋ ਕਿ ਪੰਜ ਤਰੀਕ ਨੂੰ ਰਘੁਨਾਥ ਮੰਦਿਰ ਤੋਂ ਅ, ਸ਼ੋਭਾ ਯਾਤਰਾ ਦੀ ਤਿਆਰੀ ਪੂਰੀ ਹੋ ਰਹੀ ਹੈ ਕਿ ਧਾਰੀਵਾਲ ਦੇ ਵਿੱਚ ਪੂਰੀ ਲਾਈਟਿਕ ਲਾਈਟਾਂ ਦਾ, ਅਲੌਕਿਕ ਲਾਈਟਾਂ ਦਾ ਪ੍ਰਬੰਧ ਕੀਤਾ ਗਿਆ ਹੈ, ਜੋ ਕਿ ਧਾਰੀਵਾਲ ਨਹੀਂ ਲੱਗ ਰਿਹਾ, ਇਹ ਲੱਗ ਰਿਹਾ ਕਿ ਅਯੋਧਿਆ ਹੀ ਪੂਰੀ ਲੱਗ ਰਹੀ ਹੈ। ਮੇਰੀ ਸਾਰੇ ਸ਼ਹਿਰ ਵਾਸੀਆਂ ਅੱਗੇ ਬੇਨਤੀ ਆ ਕਿ ਸ਼ਨੀਵਾਰ ਪੰਜ ਤਰੀਕ ਨੂੰ ਸਾਰੇ ਹੀ ਰਘੁਨਾਥ ਮੰਦਿਰ ਆ ਕੇ ਰ- ਰਘੁਨਾਥ ਮੰਦਿਰ ਆ ਕੇ ਕਿ ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣਨ ਔਰ ਸ਼੍ਰੀ ਪ੍ਰਭੂ ਰਾਮ ਜੀ ਦੇ ਚਰਨਾਂ ਵਿੱਚ ਨਿਵਾਸ ਕਰਨ।
ਜੀ ਅ, ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਮੇਰਾ ਨਾਮ ਰਿਤਿਕ ਮਹਾਜਨ ਆ। ਆਪਣੀ ਪੰਜ ਤਰੀਕ ਨੂੰ ਦਿਨ ਸ਼ਨੀਵਾਰ ਵਾਲੇ ਦਿਨ ਚਾਰ ਵਜੇ ਰਾਮਨੌਮੀ ਦੀ ਸ਼ੋਭਾ ਯਾਤਰਾ ਨਿਕਲ ਰਹੀ ਆ। ਮੇਰੀ ਸਾਰੇ ਯੂਥ ਨੂੰ ਆ ਅਪੀਲ ਆ ਕਿ ਵੱਧ ਚੜ੍ਹ ਕੇ ਹਿੱਸਾ ਲੈਣ। ਪੂਰੀ ਲਾਈਟਨਿੰਗ ਹੋਈ ਹੋਈ ਆ, ਆਪਣਾ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਪ੍ਰਭੂ ਰਾਮ ਜੀ ਦੀ ਲੀਲਾ ਨੂੰ ਆਨੰਦ ਮਾਣਨ। ਜੈ ਸ਼੍ਰੀ ਰਾਮ।
ਅ, ਰਾਮ ਰਾਮ ਸਾਰਿਆਂ ਨੂੰ। ਮੇਰਾ ਨਾਮ ਜੋਇਲ ਕਲਿਆਣ ਹੈ ਤੇ ਰਾਮਨੌਮੀ ਦੀ ਜਿਹੜੀ ਸ਼ੋਭਾ ਯਾਤਰਾ ਉਹ ਪੰਜ ਤਰੀਕ ਨੂੰ ਅ, ਨਿਕਲੇਗੀ। ਸ- ਸ਼ਾਮ ਨੂੰ ਚਾਰ ਵਜੇ ਉਹ ਸ਼ੋਭਾ ਯਾਤਰਾ ਜਿਹੜੀ ਨਿਕਲ ਰਹੀ ਹੈ ਤੇ ਪੂਰੇ ਸ਼ਹਿਰ ਦੇ ਵਿੱਚ ਲਾਈਟਿੰਗ ਦਾ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਗਿਆ। ਨਹਿਰ ਵਾਲਾ ਪੁਲ ਜਿਹੜਾ ਆ, ਉਹ ਇਸ ਤਰ੍ਹਾਂ ਲੱਗਦਾ ਪਿਆ ਵੀ ਜਿੱਦਾਂ ਪੂਰੀ ਕੁੰਭ ਨਗਰੀ ਜਿਹੜਾ ਪ੍ਰਯਾਗਰਾਜ ਇੱਥੇ ਹੀ ਧਾਰੀਵਾਲ ਦੇ ਵਿੱਚ ਹੀ ਸਮਾ ਗਿਆ ਹੈ। ਰਾਮ ਰਾਮ। ਮੇਰੀ ਸ਼ਹਿ- ਸਾਰੇ ਸ਼ਹਿਰ ਵਾਸੀਆਂ ਗਾੜ- ਗਾੜੀ ਹੱਥ ਜੋੜ ਕੇ ਬੇਨਤੀ ਹੈ ਵੀ ਰਾਮਨੌਮ ਅ, ਰਾਮਨੌਮੀ ਤੇ ਪੰਜ ਤਰੀਕ ਨੂੰ ਚਾਰ ਵਜੇ ਸ਼ੋਭਾ ਯਾਤਰਾ ਤੇ ਪਹੁੰਚੋ ਅਤੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪਾਓ। ਜੈ ਸ਼੍ਰੀ ਰਾਮ।